Scroll Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ ਇਸ ਵੇਲੇ ਮੌਜੂਦ ਹਾਂ ਰਾਜਾ ਸਾਹਿਬ ਦਰਬਾਰ ਤੇ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਕਿ ਇਕੱਠ ਕਿੰਨਾ, ਤਸਵੀਰਾਂ ਦੇਖ ਰਹੇ ਹੋਵੋਗੇ, ਕਿਉਂਕਿ ਜਿਸ ਤਰ੍ਹਾਂ ਇੱਥੇ ਇਕੱਠ ਹੈ, ਲੋਕਾਂ ਦੀਆਂ ਮਨੋਕਾਮਨਾ ਜਿਹੜੇ ਕਿ ਇੱਥੇ ਪੂਰੀਆਂ ਹੁੰਦੀਆਂ ਨੇ, ਲੋਕਾਂ ਨੂੰ ਵਿਸ਼ਵਾਸ ਇੰਨਾ ਕੁ ਜ਼ਿਆਦਾ ਹੈ। ਔਰ ਦੱਸਦੇ ਕਿ ਅੱਜ ਰਾਜਾ ਸਾਹਿਬ ਦਰਬਾਰ ਤੇ ਜਿਹੜਾ ਕੀ ਹੈ ਚੁਰਾਸੀਵੀਂ ਬਰਸੀ ਜਿਹੜੀ ਕਿ ਮਨਾਈ ਜਾ ਰਹੀ ਹੈ ਰਾਜਾ ਸਾਹਿਬ ਜੀ ਦੀ। ਤੇ ਆਪਾਂ ਅ, ਦੇਖ ਵੀ ਰਹੇ ਹੋਗੇ ਤਸਵੀਰਾਂ ਦੇ ਵਿੱਚ ਕਿ ਇੱਥੇ ਤੁਹਾਨੂੰ ਦੱਸਦੇ ਕਿ ਪੈਂਤੀ ਅ, ਪੈਂਤੀ ਸੌ ਤੋਂ ਵੱਧ ਗੱਡੀਆਂ ਜੁੜੀਆਂ ਕੀ ਹੈ ਸੇਵਾ ਤੇ ਲੱਗੀਆਂ ਹੋਈਆਂ, ਲੋਕ ਸੰਗਤਾਂ ਜੁੜੀਆਂ ਕੀ ਹੈ ਫ੍ਰੀ ਆ ਰਹੀਆਂ ਨੇ ਇੱਥੇ ਇਹਨਾਂ ਗੱਡੀਆਂ ਦੀ ਸੇਵਾ ਦੇ ਉੱਪਰ। ਲੋਕ ਅ, ਆਪਣੇ ਵੱਲੋਂ ਗੱਡੀਆਂ ਦੇ ਵਿੱਚ ਲਿਜਾਂਦੇ ਨੇ ਸੰਗਤਾਂ ਨੂੰ ਔਰ ਸੰਗਤਾਂ ਜਿਹੜੀਆਂ ਕਿ ਇੱਥੇ ਅ, ਆਉਂਦੀਆਂ ਨੇ, ਆਪਣੀਆਂ ਜਿਹੜੀਆਂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਉਹਨਾਂ ਨੂੰ ਜਿਹੜਾ ਕੀ ਹੈ ਮੱਥਾ ਟੇਕਣ ਲਈ ਆਉਂਦੀਆਂ। ਔਰ ਇੱਥੇ ਤੁਹਾਨੂੰ ਦੱਸ ਦਈਏ ਕਿ ਚੁਰਾਸੀਵੀਂ ਬਰਸੀ ਜਿਹੜੀ ਕਿ ਮਨਾਈ ਜਾ ਰਹੀ ਹੈ ਤੇ ਦੇਸ਼ ਵਿਦੇਸ਼ ਤੋਂ ਜਿਨ੍ਹਾਂ ਦੀਆਂ ਮਾਨਤਾ ਹੈ ਇੱਥੇ, ਜੋ ਮੰਨਦੇ ਨੇ ਇਹਨਾਂ ਅ, ਰਾਜ ਅ, ਅ, ਦਰਬਾਰ ਨੂੰ, ਜਿਹੜੇ ਕਿ ਮੰਨਦੇ ਰਾਜਾ ਸਾਹਿਬ ਨੂੰ, ਤੇ ਦੱਸ ਦਈਏ ਕਿ ਲੋਕ ਉੱਥੋਂ ਦੀ ਅ, ਦੇਸ਼ ਵਿਦੇਸ਼ ਤੋਂ ਆਉਂਦੇ ਨੇ ਔਰ ਉਹਨਾਂ ਦੀਆਂ ਮਨੋਕਾਮਨਾ ਜਿਹੜੀ ਕੀ ਹੈ ਪੂਰੀਆਂ ਹੁੰਦੀਆਂ ਨੇ। ਆਖਿਰ ਜਾਣ ਲੈਂਦੇ ਹਾਂ, ਸਾਡੇ ਨਾਲ ਬਾਬਾ ਜੀ ਵੀ ਮੌਜੂਦ ਨੇ ਇੱਥੇ, ਕਿ ਰਾਜਾ ਸਾਹਿਬ ਦਰਬਾਰ ਤੇ ਰਾਜਾ ਸਾਹਿਬ ਸੀਗੇ ਜਿਹੜੇ, ਉਹ ਕੌਣ ਸੀਗੇ ਔਰ ਉਹਨਾਂ ਦੇ ਅ, ਜੋ ਗ- ਅ, ਤਿਆਗ ਦੇਣ ਤੋਂ ਬਾਅਦ, ਸਰੀਰ ਤਿਆਗ ਦੇਣ ਤੋਂ ਬਾਅਦ ਜੋ ਉਹਨਾਂ ਦੀ ਗੱਦੀ ਆ ਉਹ ਕਿਸ ਨੇ ਸਾਂਭੀ ਹੈ, ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਸਵਾਗਤ ਹੈ ਤੁਹਾਡਾ scroll Punjab 'ਚ। ਜੀ ਬਾਬਾ ਜੀ, ਅ, ਕੀ ਕਹਿਣਾ ਚਾਹੋਗੇ, ਰਾਜ ਅ, ਰਾਜਾ ਸਾਹਿਬ ਦਰਬਾਰ ਹੈ ਜੋ, ਰਾਜਾ ਸਾਹਿਬ ਜੀ ਬਾਰੇ ਕੀ ਕਹਿਣਾ ਚਾਹੋਗੇ, ਉਹ ਕਿੱਥੇ ਜਨਮੇ ਸੀਗੇ ਤੇ ਕਿਸ ਤਰ੍ਹਾਂ?
ਦੇਖੋ, ਉਹਦੇ ਬੱਲੋਵਾਲ ਨਾਨਕੇ ਸੀ, ਬੱਲੋਵਾਲ ਉਹਦਾ ਜਨਮ ਹੋਇਆ, ਪਿੰਡ ਉਹਦਾ ਮੰਦਣਹਾਨਾ ਸਾ ਤੇ ਪਿੰਡ ਦਾ ਪਿੰਡ ਦਾ ਲੰਬੜਦਾਰ ਸਾ ਤੇ ਇੱਕ ਸੌ ਪੱਚੀ ਖੇ ਜ਼ਮੀਨ ਦੇ ਸੀ।
ਜੀ। ਹੂੰ। ਹੂੰ। ਜੀ। ਹੂੰ।
ਜਿਸ ਵੇਲੇ ਉਹਦਾ ਜਨਮ ਹੋਇਆ, ਉਹਦੇ ਪਿਓ ਦੇ ਪੱਚੀ ਖੇ ਦਾਨ ਕਰਤੇ ਸੀ।
ਹੂੰ।
ਨਾਨੇ ਨੇ ਨਾਨਕੀ ਉਹਦੇ ਨਾਨਕੀ ਖੂਹੀ ਲਵਾਈ ਖੁਸ਼ੀ ਚ, ਤੇ ਫਿਰ ਉੱਥੋਂ ਮਤਲਬ ਭਗਤੀ ਕਰਕੇ ਫਿਰ ਝਿੰਗੜੀ ਆਏ।
ਜੀ।
ਫਿਰ ਝਿੰਗੜੀ ਆ ਕੇ ਕਾਫੀ ਚਿਰ ਰਹੇ ਤੇ ਆਏ ਉਹ ਉਦਾਸੀ ਸਾਧਾਂ ਚ।
ਹੂੰ।
ਉਦਾਸੀ ਸਾਧਾਂ ਵਿੱਚ ਆਏ ਤਾਂ ਜਿਹੜਾ ਮਿਸਤਰੀ ਸਾ ਝਿੰਗੜਾਂ ਦਾ, ਉਹ ਵੀ ਮਤਲਬ ਇੱਕ ਸਾਧ ਰੂਪ ਤੇ ਸਾ, ਘਰ ਦਾ ਮਾਲਕ ਸਾ।
ਹੂੰ।
ਉਹਨੂੰ ਉਹਦੇ ਗੁਰੂ ਦੱਸਿਆ ਵੀ ਇੱਕ ਤੇਰੇ ਕੋਲ ਤਾਕਤ ਆਉਣੀ ਆ, ਉਹ ਤਾਂ ਸਾਂਭਣੀ ਆ।
ਹੂੰ।
ਉਸ ਵੇਲੇ ਉਦਾਸੀ ਸਾਧਾਂ ਦੇ ਵਿੱਚ ਮਹਾਰਾਜ ਆਏ।
ਹੂੰ।
ਉਸ ਵੇਲੇ ਉਹਦੇ ਘਰ ਮਿਸਤਰੀ ਦੇ ਘਰ ਰੋਟੀ ਸੀ।
ਹੂੰ।
ਉਸ ਵੇਲੇ ਉਹਨੂੰ ਪਛਾਣ ਕੀਤੀ ਵੀ ਚਿੱਟੇ ਜਿਹੜਾ ਕੱਪੜੇ ਵਾਲਾ ਆ ਉਹ ਇਹ ਸਾਧ ਆ।
ਹੂੰ।
ਤੇ ਉਸ ਵੇਲੇ ਜਦ ਰੋਟੀ ਖਾ ਕੇ ਆਇਆ ਤਾਂ ਫਿਰ ਉਸ ਵੇਲੇ ਫਕੀਰ ਨੂੰ ਕਿਹਾ ਵੀ ਜਿਹੜਾ ਮਤਲਬ ਕਿ ਉਦਾਸੀ ਸਾਧ ਆ ਚਿੱਟੇ ਕੱਪੜਾ, ਮੈਨੂੰ ਮਿਲ ਕੇ ਜਾਵੇ।
ਹੂੰ। ਹੂੰ।
ਉਸ ਵੇਲੇ ਫਿਰ ਉਹ ਮਿਲਣ ਉਹਨੂੰ ਫਿਰ ਕਿਹਾ ਤਾਂ ਫਿਰ ਉਹ ਮਿਲਣ ਆਇਆ। ਉਹ ਕਹਿੰਦਾ ਮਹਾਰਾਜ ਦੱਸੋ।
ਹੂੰ।
ਉਹ ਕਹਿੰਦਾ ਸਾਧਾਂ ਵਿੱਚ ਤੂੰ ਫਿਰਦਾ, ਇਹਦਾ ਰੋਟੀ ਖਾਣ ਵਾਲੇ ਆ, ਤੂੰ ਇਹਨਾਂ ਵਾਲਾ ਨਹੀਂ। ਫਿਰ ਉੱਥੋਂ ਫਿਰ ਉਹਨੂੰ ਕਿਹਾ ਵੀ ਤੂੰ ਇੱਦਾਂ ਕਰ, ਦਰਿਆ 'ਤੇ ਨਹਾ ਕੇ ਆ।
ਹੂੰ।
ਫਿਰ ਜਦ ਦਰਿਆ ਤੇ ਨਹਾਉਣ ਗਿਆ ਤਾਂ ਉਹ ਮੋਹਰੇ ਜਾ ਕੇ ਬੜਾ ਸਾਰਾ ਮੱਛ ਬਣ ਗਿਆ ਤਾ ਤੇ ਨਹਾਤਾ ਨਾ ਗਿਆ।
ਹੂੰ।
ਤੇ ਫਿਰ ਉੱਥੋਂ ਆ ਗਿਆ, ਫਿਰ ਮੋਹਰੇ ਉਹ ਫਿਰ ਫਾਲੇ ਚੜ੍ਹਦਾ ਸੀ।
ਹੂੰ।
ਫਿਰ ਉਹਨੂੰ ਕਿਹਾ ਵੀ ਨਹਾਇਆ ਆ, ਉਹ ਕਹਿੰਦਾ ਨਹੀਂ, ਮੋਹਰੇ ਇੱਕ ਬਹੁਤ ਬੜਾ ਸਾਰਾ ਮੱਛ ਦਾ।
ਹੂੰ।
ਫਿਰ ਉਹਨੂੰ ਕਿਹਾ ਵੀ ਵਾਪਸ ਜਾ ਤੇ ਨਹਾ ਕੇ ਆ ਤੇ ਇੱਦਾਂ ਦਾ ਮੱਛ ਕਦੇ ਖਾ ਲਊਗਾ, ਇੱਦਾਂ ਦਾ ਮੱਛ ਦਾ ਕਲਾਵਾ ਭਰ ਲੇਗਾ।
ਹੂੰ। ਹੂੰ।
ਤੇ ਫਿਰ ਉਹ ਮਲ ਫਿਰ ਗਿਆ, ਫਿਰ ਉੱਦਾਂ ਜਦ ਵਾਸਾ ਉਹਨੂੰ ਉਹਦੇ ਛਾਲ ਮਾਰੀ, ਕਲਾਵਾ ਭਰਨ ਲੱਗਾ, ਉਹ ਛਪਨ ਹੋ ਗਿਆ।
ਹੂੰ।
ਫਿਰ ਨਹਾ ਕੇ ਆਇਆ।
ਹੂੰ।
ਫਿਰ ਉੱਥੋਂ ਉਹਨੂੰ ਕਹਾ ਤੇਰਾ ਗੁਰੂ ਮੈਂ ਤੇਰਾ ਗੁਰੂ ਮੈਂ ਹੀ ਕਹਾਂਗਾ, ਤੇਰੀ ਜਿਹੜੀ ਚੀਜ਼ ਆ ਤੇਰੇ ਸੇਵਕ ਕੋਲ ਜਾਊਗੀ, ਫਿਰ ਤੈਨੂੰ ਬਾਲ ਮਿਲੂਗਾ, ਸੇਵਕ ਤੇ ਮਿਲੂਗੀ।
ਹੂੰ।
ਫਿਰ ਇਹਨੂੰ ਜਾ ਕੇ ਪਟਿਆਲੇ ਫਿਰ ਸਾਲ ਸੌ ਵੀ ਅਰਦਾਸੀ ਸਾਲ ਸੌ ਤੇ ਉਹ ਤੇ ਫਿਰ ਜਾ ਕੇ ਪਟਿਆਲੇ ਚੀਜ਼ ਮਿਲੀ ਸੀ।
ਹੂੰ।
ਫਿਰ ਉੱਥੋਂ ਮਿਲੀ, ਉਹ ਸੰਤ ਨੇ ਇਹ ਕਿਹਾ, ਉੱਥੇ ਛੇ ਮਹੀਨੇ ਉਹਨੇ ਰੱਖਿਆ। ਪਹਿਲਾਂ ਜਦ ਗਿਆ ਉਸ ਵੇਲੇ ਸੰਤ ਇਹਦਾ ਜੋੜਾ ਪਾਇਆ ਸਾ,
ਹੂੰ।
ਚਾਦਰ ਵੀ ਲਾਈ ਉਹਦੀ, ਕੁੜਤਾ ਸਾ, ਪੱਗ ਸੀ, ਕੈਂਠਾ ਗਲ ਸਾ।
ਹੂੰ।
ਉਹ ਸੰਤ ਨੇ ਪਿੱਛੇ ਮੋੜ ਦਿੱਤਾ, ਰੋਕਤਾ
ਹੂੰ।
ਤੇ ਏਦਾਂ ਡੰਡੇ ਨਾਲ ਲਕੀਰ ਵਾਹੀ, ਪੁੱਛਿਆ ਵੀ ਲੰਘ ਟੱਪ ਜਾਊ? ਇਹਨੇ ਕਿਹਾ ਹਾਂ ਟੱਪ ਜਾਊ। ਤੇ ਇੱਕ ਲਕੀਰ ਵਹਾ ਕੇ ਤਾਂ ਉਹ ਹੱਸੇ, ਫਿਰ ਉੱਥੇ ਰੋਕਤਾ।
ਹੂੰ।
ਫਿਰ ਦੂਜੀ ਲਕੀਰ ਵਹਾਈ, ਫਿਰ ਵੀ ਟੱਪ ਜਾਊ? ਹਾਂ। ਫਿਰ ਤੇ ਫਿਰ ਉੱਥੇ ਹੱਸੇ, ਫਿਰ ਖੁਸ਼ ਹੋਏ। ਤਾਂ ਫਿਰ ਤੀਜੀ ਲਕੀਰ ਵਹਾਈ, ਫਿਰ ਕਿਹਾ ਵੀ ਆ ਵੀ ਟੱਪ ਜਾਊ? ਕਹਿੰਦਾ ਹਾਂ। ਤੇ ਫਿਰ ਤੀਹ ਹਜ਼ਾਰ ਲਕੀਰ ਟੱਪ, ਦੋ ਗੱਲ ਜੱਫੜ ਹੋ ਗਏ।
ਹੂੰ।
ਫਿਰ ਉੱਥੇ ਉਹਨੂੰ ਉੱਥੇ ਕਹਿ ਤਾ ਵੀ ਤੂੰ ਛੇ ਮਹੀਨੇ ਦਾ ਕੱਚਾ, ਫਿਰ ਛੇ ਮਹੀਨੇ ਦਾ ਕੱਚਾ।
ਹੂੰ।
ਉੱਥੇ ਫਿਰ ਇਹਨੂੰ ਨੰਗਲ ਕਰਕੇ ਛੇ ਮਹੀਨੇ ਰੱਖਿਆ ਭਗਤ, ਛੇ ਮਹੀਨੇ ਫਿਰ ਉੱਥੇ ਭਗਤੀ ਕਰਾਈ।
ਜੀ। ਹੂੰ।
ਛੇ ਮਹੀਨੇ ਦੇ ਬਾਅਦ ਫਿਰ ਇਹ ਕਹਿਤਾ, ਫਿਰ ਪਤੀਲਾ ਤੂੰ ਲੈ ਜਾ, ਕੜਛੀ ਮੈਂ ਰੱਖਦਾ।
ਹੂੰ।
ਉੱਥੋਂ ਇਹ ਪਤੀਲਾ ਫਿਰ ਆਇਆ, ਇਹਦੇ ਵਿੱਚ ਕਹਾ ਵੀ ਜੋ ਮਸਰਾਂ ਦੀ ਦਾਲ ਕੋਈ ਵੀ ਇੱਦਾਂ ਦੀ ਦਾਲ ਸਾਰੇ ਘਰੇ ਚੁੱਕ।
ਹੂੰ।
ਤੇ ਉੱਥੋਂ ਫਿਰ ਉਹਨੂੰ ਕੜਛੀ ਰੱਖ ਲਵੇ, ਇੱਥੇ ਪਤੀਲਾ ਰੱਖ ਲਵੇ ਤੇ ਇੰਨਾ ਠੀਕ ਹੈ।
ਹੂੰ। ਤੇ ਤਪੱਸਿਆ ਜਿਹੜੀ ਉਹਨਾਂ ਨੇ ਕੀਤੀ ਸੀਗੀ ਰਾਜਾ ਸਾਹਿਬ ਜੀ ਨੇ, ਉਹ ਕਿਹੜੀ ਕਿਹੜੀ ਜਗ੍ਹਾ ਕੀਤੀ ਹੋਈ ਹੈ?
ਉਹ ਇੱਕ ਤਾਂ ਅਰਾਪੇ ਕੀਤੀ,
ਹੂੰ।
ਇੱਕ ਗੋਸਲੀ ਕੀਤੀ, ਇੱਕ ਝਿੰਗੜੀ ਕੀਤੀ ਤੇ ਬੱਲਵਾਲੋ ਦਾ ਨਾਨਕੇ ਸੀ ਤੇ ਆਪਣੇ ਪਿੰਡ ਵੀ ਕੀਤੀ ਆ ਮੰਨਾਂ ਨੇ।
ਹੂੰ। ਹੂੰ। ਜੀ। ਤੇ ਸਰੀਰ ਉਹਨਾਂ ਨੇ ਕਿੱਥੇ ਰਾਜਾ ਸਾਹਿਬ ਜੀ ਨੇ ਤਿਆਗਿਆ ਸੀਗਾ?
ਸਰੀਰ ਸਾਡੇ ਕੋ ਪਹਿਲਾਂ ਜੱਟਾਂ ਦਾ ਘਰ ਸਾ,
ਹੂੰ।
ਉੱਥੇ ਪਹਿਲਾਂ ਕਿਹਾ ਸੀਗਾ ਫਿਰ ਮੈਨੂੰ ਜਗ੍ਹਾ ਦਿਓ। ਉਹਨੇ ਇੱਦਾਂ ਕਹਿ ਤਾ ਵੀ ਸਾਡੇ ਮੁੰਡੇ ਆ, ਫਿਰ ਹਿੱਸਿਆਂ ਦਾ ਮਿਲੂਗਾ।
ਫਿਰ ਉੱਥੋਂ ਫਿਰ ਉਹਦੇ ਕੋਲ ਹਿੱਸੇ ਆਉਂਦਾ ਸੀ। ਫਿਰ ਦਖਾਣਾ ਦਾ ਘਰ ਸਾ, ਉਹਦਾ ਨਾਂ ਜੱਸੀ ਸਾ ਮਾਈ ਦਾ।
ਹੂੰ
ਉਹਨੂੰ ਮੈਂ ਜੱਸੀ ਨੂੰ ਕਹਾਂ ਵੀ ਮੈਨੂੰ ਜੱਸੇ ਇੱਕ ਕਮਰਾ ਦੇ।
ਹੂੰ
ਉਹ ਕਹਿੰਦਾ ਕਮਰੇ ਸਾਰੇ ਤੇਰੇ ਹੀ ਆ ਜੱਸੀ ਕਹਿੰਦੀ।
ਹੂੰ
ਉਹ ਕਹਿੰਦਾ ਕਿ ਵੀ ਜੇ ਮੇਰੇ ਕਮਰੇ ਆ, ਚਵਾਰੇ ਵਿੱਚ ਲਿਪ ਦੇ, ਪੋਚਾ ਲਾ ਦੇ।
ਹੂੰ ਹੂੰ
ਫਿਰ ਉਹਨੂੰ ਚਵਾਰੇ ਵਿੱਚ ਪੋਚਾ ਲਾਤਾ, ਫਿਰ ਉੱਥੇ ਲੰਮੇ ਪੈ ਗਿਆ।
ਹੂੰ
ਫਿਰ ਉਹਨੂੰ ਜੱਸੀ ਨੂੰ ਕਿਹਾ ਬਾਹਰਲਾ ਕੁੰਡਾ ਲਾ ਦੇ। ਉਹਨੂੰ ਤਿੰਨ ਫੇਰਾ ਕਿਹਾ ਬਾਹਰਲਾ ਕੁੰਡਾ ਲਾ ਦੇ, ਉਹਨੂੰ ਕੁੰਡਾ ਨੀ ਲਾਇਆ।
ਹੂੰ
ਉੱਥੇ ਉਹਨੂੰ ਮੈਂ ਕਿਹਾ ਸਰਾਫ ਦਿੱਤਾ ਵੀ ਜੱਸੇ ਜਾਂ ਤੂੰ ਗਧੀ ਹੋ ਕੇ ਮਰ।
ਹੂੰ
ਉੱਥੇ ਫਿਰ ਉਸ ਚਵਾਰੇ ਫਿਰ ਸਰੀਰ ਛੱਡਿਆ,
ਹੂੰ
ਚਵਾਰੇ ਮਿਸਤਰੀਆਂ ਚਵਾਰੇ ਛੱਡਿਆ।
ਜੀ। ਤੇ ਰਾਜਾ ਸਾਹਿਬ ਤੋਂ ਬਾਅਦ ਹੁਣ ਉਹਨਾਂ ਦੀ ਗੱਦੀ ਤੇ ਕੌਣ ਬੈਠਾ ਹੋਇਆ ਜਾਂ ਉਹਨਾਂ ਦੀ ਗੱਦੀ ਕਿਸਨੇ?
ਉਹਨਾਂ ਦੀ ਗੱਦੀ ਤੇ ਫਿਰ ਇੱਦਾਂ ਹੋਈ ਸੀ, ਇਹ ਪੂਰਨ ਭਗਤ ਸਾ, ਇਹ ਆਉਂਦਾ ਹੁੰਦਾ ਸੀ ਇੱਥੇ, ਕਿੱਸੇ ਪੜ੍ਹਦੇ ਹੁੰਦੇ ਸੀ, ਕਿੱਸੇ ਪੜ੍ਹਦੇ ਸੀ, ਇੱਕ ਹੋਰ ਹੁੰਦਾ ਸੀ।
ਹੂੰ ਹੂੰ
ਫਿਰ ਬਾਅਦ 'ਚ ਉਹਨੇ ਪਿੰਡ ਚਲੇ ਜਾਂਦਾ, ਫਿਰ ਪਿੰਡ ਦਾ ਚਿੱਤ ਨਹੀਂ ਲੱਗਦਾ। ਫਿਰ ਇੱਥੇ ਆ ਗਿਆ। ਫਿਰ ਮਹਾਰਾਜ ਨੇ ਕਿਹਾ ਵੀ ਤੂੰ ਪੂਰਨਾ ਇੱਥੇ ਮੇਰਾ ਲੰਗਰ ਹੀ ਰੱਖ।
ਹੂੰ
ਫਿਰ ਉਹਨੂੰ ਲੰਗਰੀ ਲਾ ਤੇ ਗੁਣਾ ਚੌਰ ਦੇ ਵਿੱਚ ਅਮਲੀ ਹੁੰਦੇ ਸੀ, ਉਹਨਾਂ ਨੂੰ ਡਾਂਗੜੇ ਛੱਡ ਛੱਡਦਾ ਹੁੰਦਾ ਮਹਾਰਾਜ।
ਹੂੰ
ਉਹ ਕਹਿੰਦਾ ਮੇਰੇ ਡਾਂਗੜਾ ਰੋਟੀ ਲੈ ਕੇ ਆਇਆ ਕਰ, ਤੇ ਫਿਰ ਉਹ ਰੋਟੀ ਦਿੰਦਾ ਰਿਹਾ।
ਹੂੰ
ਜਿਸ ਵੇਲੇ ਫਿਰ ਮਾਤਾ ਗੱਲ ਨੇੜੇ ਆ ਸਰੀਰ ਛੱਡਣ ਦੇ, ਫਿਰ ਉੱਥੇ ਕਹਿ ਤਾ ਵੀ ਜੇਬ ਤੇਰੀ ਹੋਊਗੀ, ਪੈਸਾ ਮੇਰਾ ਹੋਊਗਾ, ਜਿੰਨਾ ਤੂੰ ਖਰਚੂਗਾ ਉਨਾ ਮੈਂ ਤੈਨੂੰ ਦੇਈ ਜਾਊਂਗਾ।
ਹੂੰ ਜੀ।
ਇੱਦਾਂ ਹੀ
ਬਾਬਾ ਜੀ, ਜਿਵੇਂ ਇੱਥੇ ਪ੍ਰਭਾਤ ਫੇਰੀਆਂ ਵੀ ਨਿਕਲਦੀਆਂ, ਕਿਉਂਕਿ
ਆ। ਪ੍ਰਭਾਤ ਫੇਰ ਜਿਵੇਂ ਨਿਕਲਦੀਆਂ, ਸੱਤ ਨਿਕਲਦੀਆਂ, ਸੱਤ ਦਿਨ ਤੜਕੇ ਨੂੰ ਪ੍ਰਭਾਤ ਫੇਰੀ ਕੋਈ ਕਰੀਬਨ ਦੋ ਕੁ ਵਜੇ ਚੱਲ ਪੈਂਦੀ ਆ, ਉਹ ਸਮਾਪਤ ਕੋਈ ਛੇ ਕੁ ਵਜੇ ਹੁੰਦੀ ਆ ਕੇ।
ਸੱਤ ਦਿਨ ਇਸ ਤਰ੍ਹਾਂ ਹੀ ਰੌਣਕ ਰਹਿੰਦੀ ਹੈ। ਹੂੰ ਜੀ। ਹੂੰ
ਸਾਰੇ ਮਤਲਬ ਪਿੰਡ ਦੇ ਵਿੱਚ ਘੁੰਮ ਕੇ ਆਉਂਦੇ, ਦੁਨੀਆ ਦਾ ਕੋਈ ਪਤਾ ਨਹੀਂ, ਹਜ਼ਾਰਾਂ 'ਚ ਦੁਨੀਆ ਹੁੰਦੀ ਆ ਤੇ ਕੋਈ ਬੈਠਣ ਨੂੰ ਜਗ੍ਹਾ ਨਹੀਂ, ਬਸ ਬੈਠੇ ਹੁੰਦੇ ਰਾਹਾਂ ਦੇ ਵਿੱਚ ਸੰਗਤ ਬੈਠੇ ਹੁੰਦੀ।
ਹੂੰ ਜੀ। ਤੇ ਅਗਰ ਗੱਲ ਕਰੀਏ ਦਰਬਾਰ ਤੋਂ ਐਂਟਰ ਕਰਦੇ ਜਾਂ ਪਿੱਛੋਂ ਹੀ ਲੰਗਰ ਦੀ ਜਿਹੜੀ ਕਿ ਸੇਵਾ ਕੀਤੀ ਜਾਂਦੀ ਹੈ, ਉਹ ਕਿਹਨਾਂ ਵੱਲੋਂ ਕੀਤੀ ਜਾਂਦੀ ਹੈ?
ਦੇਖੋ, ਜਿਹੜੇ ਦਰਬਾਰ ਵਿੱਚ ਤਾਂ ਲੰਗਰ ਚੱਲਦਾ ਹੀ ਆ, ਇਹ ਤਾਂ ਖੁੱਲ੍ਹਾ ਚੱਲਦਾ।
ਹੂੰ ਹੂੰ
ਦੇਖ ਲਓ ਦਰਬਾਰ ਵਿੱਚ ਇੱਦਾਂ ਲੰਗਰ ਚੱਲਦਾ, ਜਿਹੜੇ ਜਲੇਬੀ ਬਣਾਉਣ ਵਾਲੇ ਆ, ਪਕੌੜੇ ਬਣਾਉਣ ਵਾਲੇ ਆ, ਉਹ ਛੇ ਲੱਖ ਰੁਪਏ ਲੈਂਦੇ ਆ।
ਹੂੰ ਹੂੰ
ਇੰਨੀ ਮਿਹਨਤ ਹੁੰਦੀ ਆ, ਦੇਖ ਲਓ ਉਹਦਾ ਕਿੰਨਾ ਬਣਦਾ।
ਜੀ।
ਅਤੇ ਜਿਹੜੇ ਫੁਲਕੇ ਵਾਲੇ ਆ, ਮੈਨੂੰ ਮਾਪਿਆ ਲੱਖ ਡੇਢ ਲੱਖ ਰੁਪਏ ਉਹ ਲੈਂਦੇ ਆ।
ਹੂੰ
ਦੇਖੋ, ਖੁਸ਼ੀ ਦੇ ਨਾਲ ਲੱਗਦੇ ਆ।
ਹੂੰ
ਕਿਸੇ ਦਾ ਪਾਣੀ ਦਾ ਲਾਇਆ, ਕਿਸੇ ਦਾ ਪਾਣੀ ਦਾ ਲਾਇਆ, ਅਤੇ ਪਿੰਡਾਂ ਦੇ ਚਾਰ ਚੁਫੇਰੇ ਪਿੰਡਾਂ 'ਚ ਲੱਗੇ ਹੋ ਆ।
ਹੂੰ ਤੇ ਬਾਬਾ ਜੀ, ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਤਾਂ ਕਰਕੇ ਇਹ ਲੰਗਰ ਵੀ ਲਗਾਉਂਦੇ?
ਮਨੋਕਾਮਨਾ ਦੇਖੋ ਜੀ, ਮਨੋਕਾਮਨਾ ਪੂਰੀਆਂ ਹੁੰਦੀਆਂ। ਐਡੀ ਜਗ੍ਹਾ ਜਿੱਡੀ ਇਹ ਜਗ੍ਹਾ ਆ, ਇੰਨੀ ਮਨੌਤੀ ਮਨੌਤ ਕਿਤੇ ਨਹੀਂ ਹੈ ਤੇ ਸਾਰਿਆਂ ਦੀ ਕਾਮਨਾ ਪੂਰੀ ਹੁੰਦੀ ਆ।
ਹਾਂਜੀ। ਜੀ।
ਇਹ ਮਹਾਰਾਜ ਇਹ ਕਹਿ ਗਿਆ ਆ, ਇਹ ਦੂਆ ਅੰਮ੍ਰਿਤਸਰ ਆ।
ਹੂੰ
ਇੱਥੇ ਨਾ ਤਾਂ ਰੋਟੀ ਚੱਕਣ ਤੇ ਨਾ ਆ, ਨਾ ਦਾਲ ਚੱਕਣ ਤੇ ਨਾ ਆ, ਨਾ ਚਾਹ ਚੱਕਣ ਤੇ।
ਹੂੰ
ਕੋਈ ਕੀਰਤਨੀ ਭਰਾ ਕੇ ਲਈ ਜਾਂਦਾ, ਕੋਈ ਦਾਲ ਦੀ ਬਾਲਟੀ ਲਈ ਜਾਂਦਾ, ਕੋਈ ਨਹੀਂ ਰੋਕ ਕਿਸੇ ਨੂੰ ਨਹੀਂ, ਚਾਹੇ ਭਈਆ ਚਾਹੇ ਦੂਆ, ਖੁੱਲ੍ਹਾ ਲੰਗਰ ਆ।
ਹੂੰ ਜੀ। ਸੋ ਤੁਸੀਂ ਦੇਖਿਆ ਵੀ ਹੋਣਾ ਕਿ ਜ- ਅ, ਹਰ ਸਾਲ ਬਰਸੀ ਤੇ ਜਿਹੜੇ ਕਿ ਦੇਸ਼ ਵਿਦੇਸ਼ ਤੋਂ ਲੋਕ ਵੀ ਜਿਹੜੇ ਕਿ ਜਿਨ੍ਹਾਂ ਦੀ ਮਾਨਤਾ ਪੂਰੀ ਹੁੰਦੀ, ਉਹ ਵੀ ਇੱਥੇ ਜਿਹੜੇ ਕਿ ਆਪਣਾ ਮੱਥਾ ਟੇਕਣ ਲਈ ਆਉਂਦੇ ਨੇ।
ਦੇਖ ਨਾ, ਜਿੰਨੇ ਸਾਡੇ ਦੇਸ਼ ਦੇ ਮਤਲਬ ਪਿੰਡ ਦੇ ਲੋਕ ਆ, ਬਾਹਰਲੇ ਮੁਲਕਾਂ ਦੇ ਵਿੱਚ, ਔਰ ਇਹ ਮੁਲਕ ਦੇ ਵਿੱਚ ਮੇਲਾ ਲਾਉਂਦੇ ਮਹਾਰਾਜ ਦਾ।
ਹੂੰ ਹਰ ਮੁਲਕ ਦੇ ਵਿੱਚ, ਹਰ ਦੇਸ਼
ਹਰ ਇੱਕ ਮੁਲਕ ਦੇ ਵਿੱਚ ਆ, ਜਿੱਥੇ ਦਸ ਆਦਮੀ ਆ ਨਾ, ਚਾਹੇ ਪੰਜ ਆਦਮੀ ਆ, ਉਹ ਮੇਲਾ ਲਵਾਊਗਾ।
ਹੂੰ
ਸਾਰੇ ਮੁ- ਸਾਰੇ ਦੇਸ਼ਾਂ ਦੇ ਵਿੱਚ ਮੇਲਾ ਲੱਗਦਾ ਮਹਾਰਾਜ ਦਾ।
ਜੀ
ਇਹਦੀ ਬਹੁਤ ਮਨੌਤ ਆ। ਸਾਡੇ ਇਲਾਕੇ 'ਚ ਤਾਂ ਇਹੀ ਪਰਮਾਤਮਾ ਆ, ਸਭ ਤੋਂ ਬੜੀ ਜਗ੍ਹਾ ਇਹ ਹੈ।
ਜੀ
ਇੱਥੇ ਦੇ ਇਲਾਕੇ 'ਚ ਕੋਈ ਜਗ੍ਹਾ ਨਹੀਂ ਐਨੀ ਖੁੱਲ੍ਹ ਅੰਮ੍ਰਿਤਸਰ ਵੀ ਨਹੀਂ ਹੋਊਗੀ ਜਿੰਨਾ ਇੱਥੇ ਅੰਨ ਪਾਣੀ ਦੀ ਆ।
ਹੂੰ
ਆਨੰਦਪੁਰ ਵੀ ਨਹੀਂ ਖੁੱਲ੍ਹ ਹੋਊਗੀ ਜਿੰਨਾ ਅੰਨ ਪਾਣੀ ਖੁੱਲ੍ਹਾ ਜਾਂਦਾ। ਚਾਹੇ ਇੱਥੇ ਕੋਈ ਮਹੀਨਾ ਬੈਠਾ ਰਹੇ, ਚਾਹੇ ਦੋ ਮਹੀਨੇ ਬੈਠਾ ਰਹੇ, ਉਹਨੂੰ ਕੋਈ ਨਹੀਂ ਕਹਿੰਦਾ।
ਭਾਜੀ, ਇੱਥੇ ਜਿਸ ਤਰ੍ਹਾਂ ਦਾ ਅ, ਮੇਲਾ ਲੱਗਿਆ ਹੋਇਆ ਹੈ ਤੇ ਕਿਸ ਤਰ੍ਹਾਂ ਲੋਕ ਆਉਂਦੇ ਨੇ, ਕਿੰਨਾ ਮਤਲਬ ਇਕੱਠ ਹੋ ਜਾਂਦਾ ਹੈ?
ਇੱਥੇ ਘੱਟੋ ਘੱਟ ਨਹੀਂ, ਇਹ ਤਿੰਨ ਦਿਨ ਦੇ ਵਿੱਚ ਜਿੱਥੋਂ ਸੁਣਨ ਦੇ ਵਿੱਚ ਆਇਆ ਕਮੇਟੀ ਮੈਂਬਰਾਂ ਤੋਂ ਕਿ ਪੰਦਰਾਂ ਲੱਖ ਦੇ ਕਰੀਬ ਕਰੀਬ ਜਿਹੜੇ ਲੋਕ ਇੱਥੇ ਨਤਮਸਤਕ ਹੋਣਗੇ, ਅਹ ਲੱਖ ਦੇ ਕਰੀਬ।
ਜੀ। ਪੰਦਰਾਂ ਲੱਖ ਤੋਂ ਕਰੀਬ।
ਹਾਂਜੀ ਹਾਂਜੀ ਹਾਂਜੀ।
ਜੀ।
ਮਤਲਬ ਇੱਥੇ ਮ- ਜਿਹੜੇ ਆ ਬਾਬਾ ਜੀ ਦੇ ਮੱਥਾ ਟੇਕਣਗੇ ਲੋਕ। ਤੇ ਰਸ਼ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਭੀੜ ਆ, ਪਰ ਫਿਰ ਵੀ ਜਿਹੜਾ ਟ੍ਰੈਫਿਕ ਦਾ ਸਾਡਾ ਸਿਸਟਮ ਹੈ, ਉਹ ਦਾਤੇ ਦੀ ਕਿਰਪਾ ਨਾਲ ਵਧੀਆ ਚੱਲ ਰਿਹਾ।
ਹੂੰ ਹੂੰ
ਅਹ ਲੋਕਾਂ ਨੂੰ ਆਉਣ ਦੀ ਥੋੜ੍ਹੀ ਜਿਹੀ ਦਿੱਕਤ ਤਾਂ ਹੋ ਰਹੀ ਹੈ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ। ਘੱਟੋ ਘੱਟ ਜਿਹੜਾ ਇਹਨਾਂ ਦੇ ਵੱਲੋਂ ਪੋਸਟਰ ਵੰਡੇ ਗਏ ਹਨ, ਅਹ ਤਿੰਨ ਕੁ ਹਜ਼ਾਰ ਦੇ ਕਰੀਬ ਪੋਸਟਰ ਵੰਡਿਆ ਗਿਆ ਹੋਣਾ ਗੱਡੀਆਂ ਨੂੰ ਫ੍ਰੀ ਸੇਵਾ ਲਈ, ਪਰ ਗੱਡੀਆਂ ਉਸ ਤੋਂ ਵੀ ਜ਼ਿਆਦਾ ਨੇ ਜਿਹੜੀਆਂ ਇੱਥੇ ਸੇਵਾ ਤੇ ਲੱਗੀਆਂ ਹੋਈਆਂ, ਜਿਹੜੀਆਂ ਫ੍ਰੀ ਸੇਵਾ ਕਰਦੀਆਂ ਨੇ।
ਜੀ। ਹੂੰ ਹੂੰ ਜੀ।
ਸੰਗਤ ਹੈ ਜਿਹੜੀ ਬੰਗਿਆਂ ਸਾਈਡ ਤੋਂ, ਸਾਡੇ ਉਧਰ ਬਲਾਚੌਰ ਸਾਈਡ ਤੋਂ ਤੇ ਇੱਧਰ ਮੁਕੰਦਪੁਰ ਫਿਲੌਰ ਤੇ ਉਧਰੋਂ ਫਗਵਾੜੇ ਸਾਈਡ ਤੋਂ ਜਿਹੜੀ ਫ੍ਰੀ ਸੇਵਾ ਜਿਹੜੀ ਆ ਰਹੀ ਹੈ ਇੱਥੇ ਨੂੰ ਬਾਬਾ ਜੀ ਦੇ ਨੂੰ।
ਜੀ।
ਸੰਗਤ ਜਿਹੜੀ ਫ੍ਰੀ ਫ੍ਰੀ ਸਫ਼ਰ ਕਰਕੇ ਇੱਥੋਂ ਤੱਕ ਜਿਹੜਾ ਸਫ਼ਰ ਤੈਅ ਕਰਕੇ, ਘੱਟੋ ਘੱਟ ਨਹੀਂ ਬੰਗਿਆਂ ਤੋਂ ਡੇਢ ਡੇਢ ਦੋ ਦੋ ਘੰਟੇ ਬੰਗਿਆਂ ਤੋਂ ਇੱਥੇ ਨੂੰ ਆਉਣ ਨੂੰ ਲੱਗਦੇ ਨੇ।
ਇਹ ਕਿੰਨਾ ਰਸ਼ ਡੇਲੀ ਦੇ ਵਿੱਚ ਤੁਸੀਂ ਦੱਸ ਰਹੇ ਸੀਗੇ ਕਿ ਜਿਸ ਤਰ੍ਹਾਂ ਰਸ਼ ਜਿਹੜਾ ਕੀ ਹੈ, ਸੰਗਤਾਂ ਜੋ ਨੇ ਆਉਂਦੀਆਂ ਨੇ, ਅੱਜ ਲਾਸਟ ਦਿਨ ਹੈ ਕਿਆ?
ਅੱਜ ਲਾਸਟ ਡੇ ਆ ਤਾਂ ਹੁਣ ਤਾਂ ਸੰਗਤ ਬਹੁਤ ਘੱਟ ਗਈ ਹੈ ਜੀ।
ਹੂੰ
ਕੱਲ ਜਿਹੜਾ ਸੰਡੇ ਹੋਣ ਕਰਕੇ ਬਹੁਤ ਜ਼ਿਆਦਾ ਰਸ਼ ਸੀਗਾ, ਅੱਜ ਜਿਹੜੀ ਸੰਗਤ ਹੈ ਬਹੁਤ ਘੱਟ ਹੈ, ਬਹੁਤ ਘੱਟ ਫਲੋ।
ਹੂੰ
ਹੁਣ ਤਾਂ ਤੁਸੀਂ ਤਕਰੀਬਨ ਤਕਰੀਬਨ
ਕਿੰਨਾ ਕੁ ਸਮਾਂ ਲੱਗ ਜਾਂਦਾ ਸੀਗਾ ਦਰਬਾਰ ਤੇ ਪਹੁੰਚਣ ਲਈ?
ਘੱਟੋ ਘੱਟ ਦੋ ਘੰਟੇ ਦਾ ਸਮਾਂ ਲੱਗਦਾ ਸੀ, ਇੱਥੋਂ ਦੋ ਘੰਟੇ ਦਾ ਸਮਾਂ ਦਰਬਾਰ ਤੇ ਮੱਥਾ ਟੇਕਣ ਦਾ ਲੱਗਦਾ ਸੀ।
ਦੋ ਘੰਟੇ? ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੰਨਾ ਜ਼ਿਆਦਾ ਰਸ਼ ਸੀਗਾ?
ਤੁਸੀਂ ਦੇਖ ਹੀ ਰਹੇ ਹੋ ਰਸ਼ ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਤੇ ਤੁਸੀਂ ਤਸਵੀਰਾਂ ਵਿੱਚ ਵੀ ਦੇਖ ਰਹੇ ਹੋਵੋਗੇ ਕਿਸ ਤਰ੍ਹਾਂ ਇੱਥੇ ਲੋਕ ਆ ਰਹੇ ਨੇ ਔਰ ਇੱਥੇ ਹਰ ਸਾਲ ਜਿਹੜੀ ਕੀ ਹੈ ਜਦ ਬਰਸੀ ਬਰਸੀ ਜਦ ਮਨਾਈ ਜਾਂਦੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਫ੍ਰੀ ਸੇਵਾ ਜਿਹੜੀ ਕੀ ਹੈ ਲਗਾਈ ਜਾਂਦੀ ਗੱਡੀਆਂ ਦੀ ਤੇ ਸੰਗਤਾਂ ਅ, ਬੈਠ ਕੇ ਆਉਂਦੀਆਂ। ਔਰ ਗੱਡੀਆਂ ਦੀ ਗੱਲ ਕਰ ਲਈਏ ਤਾਂ ਪੈਂਤੀ ਸੌ ਦੇ ਕਰੀਬ ਗੱਡੀਆਂ ਜਿਹੜੀ ਕਿ ਜਿੱਥੇ ਸੰਗਤਾਂ ਬੈਠ ਕੇ ਆਉਂਦੀਆਂ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ scroll punjab ਦੇ ਨਾਲ।